Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅੱਜ ਮੈਂ ਤੁਹਾਡੇ ਲਈ ਕੋਈ Vlog ਨਹੀਂ ਲੈ ਕੇ ਆਈ, ਕਿਉਂਕਿ ਮਤਲਬ ਜਸਟ ਅੱਜ ਮੈਂ ਤੁਹਾਨੂੰ ਇੱਕ ਅਪਡੇਟ ਦੇਣੀ ਹੈ ਕਿ ਮੇਰੇ Vlog ਕਿਉਂ ਨਹੀਂ ਆ ਰਹੇ ਚਾਰ ਪੰਜ ਦਿਨਾਂ ਤੋਂ। ਆਫਟਰ ਆਲ ਤੁਸੀਂ ਵੀ ਮੇਰੀ ਫੈਮਿਲੀ ਹੋ ਤੇ ਫੈਮਿਲੀ ਨੂੰ ਕੰਸਰਨ ਜ਼ਰੂਰ ਹੁੰਦਾ ਹੈ ਕਿ ਪਤਾ ਨਹੀਂ ਕਿਉਂ ਨਹੀਂ ਆ ਰਹੇ Vlog, ਹੈ ਨਾ? ਇਸ ਕਰਕੇ ਮੈਂ ਸੋਚਿਆ ਕਿ ਮੈਂ ਤੁਹਾਨੂੰ ਅਪਡੇਟ ਦੇ ਦਿੰਦੀ ਹਾਂ ਜਸਟ ਕਿ Vlog ਕਿਉਂ ਨਹੀਂ ਆ ਰਹੇ। Vlog ਹਾਲੇ ਥੋੜ੍ਹਾ ਜਿਹਾ ਠਹਿਰ ਕੇ ਮੈਂ ਕੰਟੀਨਿਊ ਕਰਾਂਗੀ। ਹਾਲਾਂਕਿ ਪਹਿਲਾਂ ਵੀ ਮੇਰੇ ਨਾਲ ਬਹੁਤ ਵਾਰੀ ਹੋਇਆ ਕਿ ਮੇਰੇ ਮੈਂ ਬਹੁਤ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਨੀ ਆ, ਕੁਛ ਨਾ ਕੁਛ ਐਸਾ ਜ਼ਰੂਰ ਹੋ ਜਾਂਦਾ, ਪਤਾ ਨਹੀਂ ਉਹ ਪਰਮਾਤਮਾ ਦਾ ਕੀ ਭਾਣਾ ਹੈ, ਮੇਰੇ ਤੋਂ ਕੰਟੀਨਿਊ ਹੁੰਦੇ ਹੀ ਨਹੀਂ। ਮੈਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਾਂ ਰੈਗੂਲਰ ਹੋਣ ਦੀ, ਕੁਛ ਨਾ ਕੁਛ ਐਵੇਂ ਦਾ ਜ਼ਰੂਰ ਹੋ ਜਾਂਦਾ ਕਿ ਮੈਨੂੰ ਫਿਰ ਬ੍ਰੇਕ ਲੈਣੀ ਪੈਂਦੀ ਹੈ। ਪਤਾ ਨਹੀਂ ਉਹ ਪਰਮਾਤਮਾ ਨੂੰ ਕੀ ਮਨਜ਼ੂਰ ਹੈ। ਹੁਣ ਵੀ ਬਹੁਤ ਵਧੀਆ ਮੇਰਾ ਰੈਗੂਲਰ ਚੱਲ ਰਹੇ ਸੀ, ਚਾਹੇ ਜੇ ਮੇਰਾ Vlog ਨਹੀਂ ਸੀ ਆਉਂਦਾ ਤੇ ਸ਼ਾਰਟ ਤੇ ਆਉਂਦਾ ਹੀ ਆਉਂਦਾ ਸੀ ਤੇ ਰੈਗੂਲਰ ਮੇਰਾ ਚੱਲ ਰਿਹਾ ਸੀ ਚੈਨਲ ਤੇ ਕੰਮ, ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ। ਸੋ ਮੈਂ ਤੁਹਾਨੂੰ ਅਪਡੇਟ ਦੇ ਦਾਂ ਕਿ ਮੇਰੇ Vlog ਨੇ ਉਹ ਹਾਲੇ ਪਤਾ ਨਹੀਂ, ਮੇਬੀ ਚਾਰ ਪੰਜ ਦਿਨ ਤੇ ਤੁਸੀਂ ਮੰਨ ਕੇ ਚੱਲੋ ਕਿ ਨਹੀਂ ਆਉਣਗੇ, ਕਿਉਂਕਿ ਮੇਰੇ ਭਾਬੀ ਜੀ ਜਿਹੜੇ ਤੁਸੀਂ ਵਲੋਗਸ ਦੇ ਵਿੱਚ ਦੇਖਿਆ ਵੀ ਏ, ਉਹਨਾਂ ਨੂੰ ਸੱਟ ਲੱਗ ਗਈ ਏ। ਉਹਨਾਂ ਦਾ ਮਤਲਬ ਐਕਸੀਡੈਂਟ ਵੀ ਨਹੀਂ ਆਪਾਂ ਕਹਿ ਸਕਦੇ ਕਿ ਉਹ ਤਿੰਨ ਚਾਰ ਦਿਨਾਂ ਤੋਂ ਬਿਮਾਰ ਸਨ, ਜਿਵੇਂ ਉਹਨਾਂ ਦਾ ਇਨਫੈਕਸ਼ਨ ਵਗੈਰਾ ਹੋਈ ਪਈ ਸੀ ਤੇ ਉਹਨਾਂ ਨੇ ਖਾਧਾ ਪੀਤਾ ਕੁਛ ਨਹੀਂ ਸੀ ਪਿਆ, ਤਿੰਨ ਚਾਰ ਦਿਨਾਂ ਤੋਂ ਵੀਕ ਸਨ, ਕਿਉਂਕਿ ਜਿਹੜਾ ਵੀ ਕੁਛ ਖਾਂਦੇ ਸਨ ਉਹਨਾਂ ਨੂੰ ਡਾਈਜੈਸਟ ਨਹੀਂ ਸੀ ਹੁੰਦਾ ਪਿਆ, ਹੈ ਨਾ। ਬੱਚਿਆਂ ਦੀ ਵੈਨ ਲੰਘ ਗਈ, ਸਕੂਲ ਵੈਨ, ਅਤੇ ਉਹ ਘਰ ਦੇ ਅੱਗੇ ਜਿਵੇਂ ਹੁਣ ਕਣਕ ਦਾ ਸੀਜ਼ਨ ਚੱਲਦਾ ਪਿਆ, ਟਰਾਲੀਆਂ ਵਗੈਰਾ ਖੜ੍ਹੀਆਂ ਸੀ ਅਤੇ ਉਹ ਵੈਨ ਦੂਰ ਰੁਕ ਗਈ। ਬੱਚੇ ਆਪਣੇ ਹਿਸਾਬ ਨਾਲ ਗਏ, ਉਹਨਾਂ ਦੇ ਜਾਣ ਤੱਕ ਵੈਨ ਚਲੀ ਗਈ, ਡਰਾਈਵਰ ਨੇ ਵੀ ਵੇਟ ਨਹੀਂ ਕੀਤੀ। ਬਾਕੀ ਜਦੋਂ ਜੋ ਹੋਣਾ ਹੋਵੇ, ਹੈ ਨਾ। ਅਤੇ ਉਹ ਭਾਬੀ ਕਹਿੰਦੇ ਚਲੋ ਮੈਂ ਛੱਡ ਆਉਂਦੀ ਹਾਂ ਬੱਚਿਆਂ ਨੂੰ, ਕਿਉਂਕਿ ਅੱਗੇ ਵੀ ਜਾਂਦੇ ਸੀ ਉਹ, ਗੱਡੀ ਵੀ ਡਰਾਈਵ ਕਰ ਲੈਂਦੇ ਨੇ, ਸਕੂਟੀ ਵੀ, ਤੁਹਾਨੂੰ ਪਤਾ ਤੁਸੀਂ ਵਲੋਗਸ ਦੇ ਵਿੱਚ ਦੇਖਿਆ ਜਿਹੜੇ ਪੁਰਾਣੇ ਜੁੜੇ ਨੇ, ਹੈ ਨਾ, ਅਤੇ ਬਹੁਤ ਵਧੀਆ ਚਲਾਉਂਦੇ ਨੇ ਉਹ। ਪਤਾ ਨਹੀਂ ਬਾਕੀ ਜਿਹੜੀ ਸੱਟ ਕਰਮਾਂ 'ਚ ਹੋਵੇ, ਉੱਥੇ ਉਹਨਾਂ ਨੂੰ ਸਕੂਲ ਦੇ ਕੋਲ ਜਾ ਕੇ ਜਿਵੇਂ ਚੱਕਰ ਆ ਗਿਆ ਅਤੇ ਉਹ ਹੁਣ ਪਤਾ ਨਹੀਂ ਹਾਲੇ ਤੱਕ ਸਾਨੂੰ ਪੂਰਾ ਸ਼ੋਰ ਨਹੀਂ ਕਿ ਉਹਨਾਂ ਨੂੰ ਚੱਕਰ ਆਇਆ ਜਾਂ ਕੀ ਹੋਇਆ। ਉਹ ਤਾਂ ਆਪ ਜਦੋਂ ਸਟੇਬਲ ਹੋਣਗੇ ਉਦੋਂ ਦੱਸਣਗੇ। ਅਤੇ ਉਹ ਡਿੱਗ ਗਏ, ਨਾਲ ਉਹਨਾਂ ਦੇ ਬੱਚੇ ਸੀ ਅਤੇ ਬਾਕੀ ਉਹਨਾਂ ਨੂੰ ਸੱਟਾਂ ਤਾਂ ਇੰਨੀਆਂ ਜ਼ਿਆਦਾ ਨਹੀਂ ਲੱਗੀਆਂ, ਜਿਵੇਂ ਇੱਥੇ ਲੱਗੀ ਏ ਗੋਡੇ 'ਤੇ, ਮੋਢੇ 'ਤੇ ਲੱਗੀਆਂ ਨੇ, ਪਰ ਜਿਵੇਂ ਗੁੱਝੀਆਂ ਸੱਟਾਂ ਨਹੀਂ ਲੱਗੀਆਂ ਹੈਗੀਆਂ। ਸਕੈਨ ਵਗੈਰਾ ਸਾਰੇ ਹੋ ਗਏ ਨੇ, ਐਮ ਆਰ ਆਈ ਹੋ ਗਈ, ਸਾਰਾ ਕੁਛ ਹੋ ਗਿਆ, ਉਹ 'ਚ ਕੁਛ ਨਹੀਂ ਆਇਆ। ਬਸ ਉਹਨਾਂ ਨੇ ਮੈਂਟਲੀ ਇੰਨੇ ਜ਼ਿਆਦਾ ਪ੍ਰੈਸ਼ਰਾਈਜ਼ ਹੋ ਗਏ, ਜਿਵੇਂ ਸ਼ੌਕ ਨਹੀਂ ਲੱਗ ਜਾਂਦਾ ਇੱਕਦਮ, ਉਹਨਾਂ ਨੂੰ ਸ਼ੌਕ ਲੱਗ ਗਿਆ ਵੀ ਮੇਰੇ ਬੱਚਿਆਂ ਦਾ ਕੀ ਹੋਣਾ ਸੀ, ਮੇਰੇ ਬੱਚਿਆਂ ਨੂੰ ਕੁਛ ਵੀ ਹੋ ਸਕਦਾ ਸੀ ਮੇਰੇ ਕਰਕੇ, ਹੈ ਨਾ। ਅਤੇ ਕਿਉਂਕਿ ਬੇਟਾ ਜਿਹੜਾ ਭਤੀਜਾ ਮੇਰਾ, ਉਹ ਕਾਫੀ ਮੁਸ਼ਕਲਾਂ ਨਾਲ ਸਾਨੂੰ ਮਿਲਿਆ ਹੈ ਨਾ, ਸੁੱਖਾਂ ਸੁੱਖ ਸੁੱਖ ਕੇ, ਅਤੇ ਉਹ ਪਰਮਾਤਮਾ ਨੇ ਸ਼ੁਕਰ ਏ ਹੱਥ ਦੇ ਕੇ ਰੱਖਿਆ ਸਾਰੇ ਪਰਿਵਾਰ ਨੂੰ, ਨਹੀਂ ਤਾਂ ਜੇ ਕੁਛ ਵੀ ਹੋ ਸਕਦਾ ਸੀ ਉਸ ਟਾਈਮ 'ਤੇ ਤਾਂ ਅਸੀਂ ਕਾਸੇ ਜੋਗੇ ਨਹੀਂ ਸੀ ਰਹਿਣਾ ਹੈਗਾ, ਸਭ ਕੁਛ ਖਤਮ ਹੋ ਜਾਣਾ ਸੀ ਸਾਡਾ। ਚਲੋ ਪਰਮਾਤਮਾ ਨੇ ਮਿਹਰ ਕੀਤੀ, ਕਿਰਪਾ ਕੀਤੀ ਏ, ਸ਼ੁਕਰ ਏ ਪਰਮਾਤਮਾ ਦਾ, ਸ਼ੁਕਰ ਏ ਵਾਹਿਗੁਰੂ ਸੱਚੇ ਪਾਤਸ਼ਾਹ, ਸਾਡੇ ਵੀ ਕੱਖ ਰੱਖ ਲਏ ਨੇ ਗਰੀਬਾਂ ਦੇ। ਅਸੀਂ ਇੰਨੇ ਜੋਗੇ ਨਹੀਂ, ਕਿਉਂਕਿ ਅਸੀਂ ਬੜੇ ਦੁੱਖ ਵੇਖੇ ਨੇ ਜਿਉਂ ਤੋਂ, ਬਚਪਨ ਤੋਂ ਲੈ ਕੇ ਹੁਣ ਤੱਕ। ਅਸੀਂ ਐਸੀ ਕੋਈ ਚੀਜ਼ ਇਹ ਨਹੀਂ ਕਹਿ ਸਕਦੇ ਵੀ ਅਸੀਂ ਆਹ ਦੁੱਖ ਨਹੀਂ ਵੇਖਿਆ, ਅਸੀਂ ਬਹੁਤ ਕੁਛ ਵੇਖਿਆ। ਸੋ ਚਲੋ ਪਰਮਾਤਮਾ ਨੇ ਮਿਹਰ ਕੀਤੀ ਏ ਅਤੇ ਹਰ ਸਾਹ ਨਾਲ ਪਰਮਾਤਮਾ ਦਾ ਸ਼ੁਕਰਾਨਾ ਹੈ ਕਿ ਉਹਨਾਂ ਨੇ ਹੱਸਦਾ ਵਸਦਾ ਰਹਿਣ ਜੋਗਾ ਸਾਨੂੰ ਛੱਡ ਤਾ, ਨਹੀਂ ਤਾਂ ਕੁਛ ਵੀ ਹੋ ਸਕਦਾ ਸੀ। ਅਤੇ ਉਹ ਬਸ ਉਹਨਾਂ ਨੇ ਮੈਂਟਲੀ ਇੰਨਾ ਜ਼ਿਆਦਾ ਪ੍ਰੈਸ਼ਰ ਲੈ ਲਿਆ ਨਾ, ਇੰਨੇ ਜ਼ਿਆਦਾ ਸ਼ੌਕਡ ਹੋ ਗਏ ਕਿ ਉਹਨਾਂ ਨੂੰ ਸਾਰਾ ਕੁਛ ਹੀ ਭੁੱਲ ਗਿਆ। ਹਾਲੇ ਤੱਕ ਵੀ ਉਹਨਾਂ ਨੂੰ ਇੰਸੀਡੈਂਟ ਯਾਦ ਹੀ ਨਹੀਂ ਆਇਆ ਵੀ ਮੇਰੇ ਨਾਲ ਹੋਇਆ ਕੀ ਸੀ। ਮਤਲਬ ਚਾਰ ਪੰਜ ਦਿਨਾਂ ਤੋਂ ਸਾਰਾ ਕੁਛ ਭੁੱਲ ਚੁੱਕੇ ਨੇ, ਉਹਨਾਂ ਦੀ ਮੈਮਰੀ 'ਚੋਂ ਰਿਮੂਵ ਹੀ ਹੋ ਚੁੱਕਿਆ ਸਾਰਾ ਕੁਛ ਵੀ ਕੀ ਹੋਇਆ ਸੀ। ਡਿੱਗਣ ਤੋਂ ਇੱਕ ਦਿਨ ਪਹਿਲਾਂ ਸ਼ਾਮ ਤੱਕ ਦਾ ਵੀ ਉਹਨਾਂ ਨੂੰ ਕੁਛ ਵੀ ਯਾਦ ਨਹੀਂ ਵੀ ਮੈਂ ਕਿਹਦੇ ਨਾਲ ਗੱਲ ਕੀਤੀ ਹੈ, ਅਸੀਂ ਕੀ ਕੀਤਾ ਸੀ, ਕੁਛ ਵੀ ਯਾਦ। ਅਤੇ ਉਸ ਤੋਂ ਬਾਅਦ ਫਿਰ ਹੋਸਪਿਟਲ ਆਏ ਅਤੇ ਹੁਣ ਉਹਨਾਂ ਨੇ ਦੋ ਦਿਨ ਆਈ ਸੀ ਯੂ ਦੇ ਵਿੱਚ ਰੱਖਿਆ ਸੀ ਅੰਡਰ ਓਬਜ਼ਰਵੇਸ਼ਨ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਚੌਵੀ ਘੰਟੇ ਉਹ ਵੇਖਣਗੇ ਕਿ ਇਹ ਆਪਣੇ ਆਪ ਕੀ ਕੀ ਮਤਲਬ ਇਹਨਾਂ ਦੇ ਰਿਐਕਸ਼ਨ ਨੇ, ਇਹਨਾਂ ਦਾ ਬ੍ਰੇਨ ਕਿੰਨਾ ਕੁ ਕੰਮ ਕਰਦਾ, ਕਿੰਨਾ ਕੁ ਨਹੀਂ ਕਰਦਾ, ਹੈ ਨਾ, ਕਿੰਨੇ ਪਰਸੈਂਟ ਇਹਨਾਂ ਦਾ ਬ੍ਰੇਨ ਚੱਲ ਰਿਹਾ, ਕਿਉਂਕਿ ਮਤਲਬ ਬਹੁਤ ਜ਼ਿਆਦਾ ਮੈਂਟਲੀ ਹੋ ਗਏ ਸੀ, ਬਹੁਤ ਜ਼ਿਆਦਾ। ਉਹ ਮੈਂ ਹੁਣ ਦੱਸ ਵੀ ਨਹੀਂ ਸਕਦੀ, ਐਕਸਪਲੇਨ ਨਹੀਂ ਕਰ ਸਕਦੀ ਜਿੰਨਾ ਔਖਾ ਟਾਈਮ ਅਸੀਂ ਕੱਢਿਆ। ਅਤੇ ਦੋ ਦਿਨ ਫਿਰ ਆਈ ਸੀ ਯੂ 'ਚ ਰਹੇ, ਫਿਰ ਉਸ ਤੋਂ ਬਾਅਦ ਥੋੜ੍ਹੇ ਮਤਲਬ ਚਲੋ ਠੀਕ ਆਇਆ ਪਰਮਾਤਮਾ ਦੀ ਕਿਰਪਾ ਨਾਲ, ਸਭ ਦੀਆਂ ਅਰਦਾਸਾਂ ਜਿਹੜੀਆਂ ਨੇ ਉਹ ਪਰਮਾਤਮਾ ਨੇ ਸੁਣੀਆਂ ਅਤੇ ਠੀਕ ਆਇਆ ਸਾਰਾ ਕੁਛ, ਕੋਈ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਆਈ। ਫਿਰ ਡਾਕਟਰ ਨੇ ਆਪਣਾ ਟਰੀਟਮੈਂਟ ਸਟਾਰਟ ਕੀਤਾ, ਜਿਵੇਂ ਨੀਂਦ ਵਗੈਰਾ ਦੀ ਇੰਜੈਕਸ਼ਨ ਵਗੈਰਾ ਦੇ ਕੇ ਥੋੜ੍ਹਾ ਰਿਲੈਕਸ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਉਸ ਤੋਂ ਬਾਅਦ ਜਦੋਂ ਦੇ ਹੁਣ ਰੂਮ 'ਚ ਆਏ ਨੇ, ਰੂਮ 'ਚ ਹੁਣ ਥੋੜ੍ਹਾ ਥੋੜ੍ਹਾ ਜਿਵੇਂ ਅੱਜ ਹੋਰ ਕੱਲ੍ਹ ਹੋਰ, ਡੇ ਬਾਏ ਡੇ ਉਹਨਾਂ ਨੂੰ ਫਰਕ ਪੈ ਰਿਹਾ, ਰਿਕਵਰ ਹੁੰਦੇ ਪਏ ਨੇ। ਅਤੇ ਅੱਜ ਹੁਣ ਵੇਖੋ ਅੱਜ ਜਾਂ ਕੱਲ੍ਹ ਉਹਨਾਂ ਨੂੰ ਮਿਲ ਜੇਗੀ ਛੁੱਟੀ। ਅਤੇ ਮੈਂ ਅੱਜ ਘਰ ਆ ਗਈ ਹਾਂ, ਕਿਉਂਕਿ ਫਿਰ ਉੱਥੇ ਦੋ ਜਣਿਆਂ ਨੂੰ ਹੀ ਅਲਾਊਡ ਏ ਹੋਸਪਿਟਲ ਦੇ ਵਿੱਚ, ਜ਼ਿਆਦਾ ਜਾਣੇ ਨਹੀਂ ਰਹਿ ਸਕਦੇ। ਫਿਰ ਮੈਂ ਉਨੇ ਦਿਨ ਉੱਥੇ ਹੀ ਸੀ ਅਤੇ ਹੁਣ ਮੰਮੀ ਨੇ ਉੱਥੇ ਅਤੇ ਭਾਬੀ ਦੇ ਮੰਮੀ ਨੇ, ਯਾਨੀ ਮਾਸੀ ਜੀ, ਉਹ ਆ ਗਏ ਸਨ। ਫਿਰ ਇਸ ਕਰਕੇ ਹੁਣ ਮੈਂ ਇੱਕ ਦਿਨ ਦੇ ਲਈ ਘਰ ਆਈ ਹਾਂ, ਕੱਲ੍ਹ ਨੂੰ ਅਸੀਂ ਫਿਰ ਜਾਣਾ। ਅਤੇ ਬਾਕੀ ਉੱਥੇ ਜਾ ਕੇ ਪਤਾ ਨਹੀਂ Vlog ਕੰਟੀਨਿਊ ਹੋਣਾ ਕਿ ਨਹੀਂ ਹੋਣਾ। ਮਤਲਬ ਮਨ ਹੀ ਨਹੀਂ ਕਰਦਾ, ਦਿਲ ਹੀ ਨਹੀਂ ਮੰਨਦਾ ਜਦੋਂ ਆਪਣੇ ਨਾਲ ਕੁਛ ਹੋ ਜੇ ਨਾ। ਸੋ ਇਸ ਕਰਕੇ ਹੁਣ ਮੈਂ ਤੁਹਾਨੂੰ ਅਪਡੇਟ ਦੇ ਦਿੱਤੀ ਹੈ ਕਿ Vlog ਹਾਲੇ ਥੋੜ੍ਹੇ ਜਿਹੇ ਲੇਟ ਹੋਣਗੇ। Vlog ਸ਼ੂਟ ਹੋਏ ਪਏ ਨੇ, ਉਹ ਹੁਣ ਮੈਂ Vlog ਜਿਹੜੇ ਨੇ ਉਹ ਪਹਿਲੇ ਹੀ ਕੰਟੀਨਿਊ ਕਰਾਂਗੀ, ਕਿਉਂਕਿ ਅਗਲੇ ਤੇ ਬਣਨੇ ਨਹੀਂ ਹੈ। ਉਹ ਥੋੜ੍ਹੇ ਹੁਣ ਰੁਕ ਕੇ ਉਹਨਾਂ ਨੂੰ ਐਡਿਟ ਕਰਨ ਦੇ ਟਾਈਮ ਲੱਗੇਗਾ, ਉਹਨਾਂ ਨੂੰ ਫਿਰ ਮੈਂ ਕੰਟੀਨਿਊ ਕਰਾਂਗੀ। ਜਿਹੜੇ ਪਹਿਲੇ Vlog ਨੇ, ਅਸੀਂ ਫੰਕਸ਼ਨ 'ਤੇ ਵੀ ਗਏ ਸੀ, ਉਹ ਫੰਕਸ਼ਨ ਮਾਸੀ ਜੀ ਉਹਨਾਂ ਦੇ ਘਰ, ਉਹ ਵੀ Vlog ਜਿਹੜਾ ਇਹ ਰੈਡੀ ਪਿਆ, ਬਸ ਉਹਨੂੰ ਐਡਿਟ ਕਰਨਾ ਅਤੇ ਬਾਕੀ ਉਸ ਤੋਂ ਬਾਅਦ ਦੇ ਵੀ Vlog ਨੇ ਉਹ ਸਾਰੇ ਜਿਹੜੇ ਨੇ ਮੈਂ ਉਹ ਫਿਰ ਕੰਟੀਨਿਊ ਕਰਾਂਗੀ ਹੁਣ ਤਿੰਨ ਚਾਰ ਦਿਨ ਰੁਕ ਕੇ ਹਾਲੇ ਫਿਲਹਾਲ। ਅਤੇ ਸ਼ੋਰਟ ਵੇਖਾਂਗੀ ਜਿੰਨੇ ਕੁ ਕੰਟੀਨਿਊ ਹੋਏ, ਪਰ Vlog ਤੇ I think ਨਹੀਂ ਪੈਣੇ। ਸੋ ਇਸ ਕਰਕੇ ਬਸ ਇਹ ਮੈਂ ਤੁਹਾਨੂੰ ਅਪਡੇਟ ਦੇਤੀ ਹੈ। ਅਤੇ ਬਾਕੀ ਚਲੋ ਜੀ, ਪਰਮਾਤਮਾ ਸੁੱਖ ਰੱਖੇ, ਤੁਸੀਂ ਵੀ ਹੱਸਦੇ ਵਸਦੇ ਰਹੋ, ਆਪਣੇ ਘਰਾਂ ਦੇ ਵਿੱਚ ਸੇਫ ਰਹੋ, ਅਤੇ ਇਹੀ ਪਰਮਾਤਮਾ ਅੱਗੇ ਮੇਰੀ ਵੀ ਦੁਆ ਏ, ਸੱਚੇ ਪਾਤਸ਼ਾਹ ਸਭ ਨੂੰ ਹੱਸਦਾ ਵਸਦਾ ਰੱਖੇ, ਕਿਸੇ ਦੇ ਕਿਸੇ ਫੈਮਿਲੀ ਮੈਂਬਰ ਨੂੰ ਕੁਛ ਨਾ ਹੋਵੇ ਵਾਹਿਗੁਰੂ। ਜਦੋਂ ਉਹ ਟਾਈਮ 'ਤੇ ਜੋ ਬੀਤਦੀ ਹੈ ਨਾ, ਉਹ ਦੱਸ ਨਹੀਂ ਸਕਦੀ, ਕਿਉਂਕਿ ਇਹ ਇਹ ਟਾਈਮ ਮੈਂ ਫਸਟ ਟਾਈਮ ਨਹੀਂ ਐਕਸਪੀਰੀਅੰਸ ਕੀਤਾ, ਅਸੀਂ ਬਚਪਨ ਤੋਂ ਲੈ ਕੇ ਚੀਜ਼ਾਂ ਵੇਖੀਆਂ ਨੇ ਵਾਹਿਗੁਰੂ, ਬਹੁਤ ਔਖਾ ਹੁੰਦਾ ਹੈ। ਸੋ ਚਲੋ ਜੀ, ਅੱਜ ਦੇ ਲਈ ਇੰਨਾ ਹੀ, ਮੈਂ ਇਸ ਤੋਂ ਅੱਗੇ ਕੰਟੀਨਿਊ ਨਹੀਂ ਕਰ ਸਕਾਂਗੀ, ਉਹਦੇ ਲਈ ਸੌਰੀ। ਸੋ ਮਿਲਦੇ ਹਾਂ ਫਿਰ ਤੁਹਾਨੂੰ, ਟਿਲ then bye.